ਸਥਾਨਕ ਕਸਬੇ 'ਚ ਗੁਰਦੁਆਰਾ ਟਾਹਵੀਂ ਸਾਹਿਬ ਰੋਡ ਤੇ ਸਥਿਤ ਇੱਕ ਘਰ 'ਚ ਮਹਿਲਾ ਨੇ ਅੱਗ ਲਗਾ ਕੇ ਆਪਣੀ ਅਤੇ 3 ਸਾਲਾਂ ਦੇ ਬੱਚੇ ਦੀ ਜੀਵਨ ਲੀਲਾ ਸਮਾਪਤ ਕਰਨ ਤੇ ਅਤੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਸਮੇਂ ਤੇ ਪੁੱਜ ਕੇ ਇਕੱਤਰ ਕੀਤੀ ਜਾਣਕਾਰੀ ਮੁਤਾਬਕ ਪ੍ਰੀਤੀ ਪਤਨੀ ਤਰਲੋਚਨ ਸਿੰਘ ਉਰਫ ਸਨੀ, ਜੋ ਕਿ ਘਰ ਦੇ ਉੱਪਰ ਬਣੇ ਕਮਰੇ ਵਿੱਚ 3 ਸਾਲ ਬੱਚੇ ਪਰਵਿੰਦਰ ਸਿੰਘ ਨਾਲ ਰਹਿ ਰਹੀ ਸੀ ਅਤੇ ਉਸ ਦਾ ਪਤੀ ਕਰੀਬ 2 ਸਾਲ ਤੋਂ ਦੁਬਈ ਗਿਆ ਹੋਇਆ ਸੀ।
ਬਾਦਸ਼ਾਹਪੁਰ ਦੇ ਰਹਿਣ ਵਾਲੇ।
ਠੀਕ ਹੈ, ਤੇ ਜਿਹਦੀ ਡੈਥ ਹੋਈ ਹੈ ਬੱਚੇ ਦੀ ਤੇ ਕੁੜੀ ਦੀ, ਉਹ ਤੁਹਾਡੇ ਕੀ ਲੱਗਦੇ ਸੀ?
ਤੇ ਕੁੜੀ ਮੇਰੀ ਲੜਕੀ ਲੱਗਦੀ ਸੀ ਤੇ ਦੋਹਤਾ ਲੱਗਦਾ ਸੀ।
ਹਾਂ, ਠੀਕ ਹੈ। ਇਹ ਕੀ ਮਾਮਲਾ ਹੀ ਸੀਗਾ ਸਾਰਾ? ਕਿਹੜੇ ਪਿੰਡ ਦੇ ਸੀਗੇ ਰਹਿੰਦੇ?
ਇਹ ਕਾਲਾ ਸੰਘਿਆਂ ਦੀ ਸੀ ਮੇਰੀ ਲੜਕੀ ਵਿਆਹੀ ਹੋਈ। ਤੇ ਇਹ ਸਹੁਰਾ ਪਰਿਵਾਰ ਤੰਗ ਕਰਦੇ ਸੀ, ਦਾਜ ਦੇ ਮੰਗਦੇ ਸੀ। ਦਾਜ ਮੈਂ ਅੱਜ ਤੋਂ ਡੇਢ ਦੋ ਮਹੀਨੇ ਤੋਂ ਪਹਿਲਾਂ ਮੈਂ ਦੇ ਕੇ 2.5 ਲੱਖ ਦਾ ਦੇ ਕੇ ਗਿਆ ਵਾਂ। ਫਿਰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੇ। ਕੁੜੀ ਗੁੱਸੇ ਹੋ ਕੇ ਪਿੰਡ ਗਈ। ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇੱਕੋ ਹੀ ਆ, ਜਾਣੀ ਕਿ ਭੈਣਾਂ ਭੈਣਾਂ ਇਹ। ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ, ਬਹਿ ਕੇ ਗੱਲਬਾਤ ਸਾਡੀ ਹੋਈ ਆ। ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ, ਅਸੀਂ ਤੁਸੀਂ ਸਮਝਾਓ। ਚਲੋ ਇਹਨੂੰ ਅਸੀਂ ਵੀ ਕਿਹਾ ਵੀ ਚਲੋ ਪੁੱਤ ਵੀ ਕੋਈ ਗੱਲ ਨਹੀਂ, ਸੌ ਗੱਲਾਂ ਹੋ ਜਾਂਦੀਆਂ, ਵੀ ਚੱਲ ਤੂੰ ਚੱਲ ਜਾ। ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡ ਆਵਾਂਗੇ 5-7 ਦਿਨਾਂ ਤਾਈਂ। ਮੈਂ 26 ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪਿੰਡ, 25 ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਹਤੇ ਨੂੰ। ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ, ਕਿੱਦਾਂ ਕੀਤੀ, ਮਾਰਿਆ, ਮਾਰ ਕੇ ਤੇ ਅੱਗ ਲਾਤੀ। ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਪ੍ਰੀਤੀ ਨੇ ਪਾਈ, ਪ੍ਰੀਤੀ ਨੇ, ਮੇਰੀ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ। ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ। ਤੇ ਅਸੀਂ ਕੰਮਕਾਰ ਬਿਜੀ ਅਨਪੜ੍ਹ ਬੰਦੇ ਆ ਜੀ, ਕੋਈ ਦੇਖਿਆ ਨਹੀਂ ਮੈਂ।
ਤੇ ਕਿੰਨੇ ਸਾਲ ਹੋ ਗਏ ਵਿਆਹ ਨੂੰ?
5 ਸਾਲ ਹੋ ਗਏ ਵਿਆਹ ਨੂੰ।
5 ਸਾਲ।
ਹਾਂਜੀ, ਹਾਂਜੀ।
ਠੀਕ ਹੈ। ਇਹ 5 ਸਾਲ ਦੇ ਵਿੱਚ ਤੰਗ ਕਰਦੇ ਰਹੇ ਕਿ ਦਾਜ ਦਿੱਤਾ ਜਾਵੇ?
ਹਾਂਜੀ, 5 ਸਾਲ ਦਾਜ ਦੇ ਤੋਂ ਤੰਗ ਕਰਦੇ ਰਹੇ ਆ। ਅਸੀਂ ਗਰੀਬ ਬੰਦੇ ਜੀ, ਦੇ ਨਹੀਂ ਹੋਇਆ। ਚਲੋ ਜਦੋਂ ਸਾਡੇ ਕੋਲ ਪਹੁੰਚ ਹੋਈ ਤੇ ਅਸੀਂ ਦਾਜ ਦਿੱਤਾ।
ਘਰ ਵਾਲੇ ਦਾ ਕੀ ਨਾਮ ਹੈ?
ਤਰਲੋਚਨ ਸਿੰਘ ਦਾ ਨਾਂ ਤੋਂ ਉਦਾਂ ਜੀ ਸ਼ਨੀ ਸ਼ਨੀ ਕਹਿੰਦੇ ਆ ਜੀ।
ਤੇ ਕਿੱਥੇ ਦੇ ਕੀ ਕੰਮ ਕੀ ਕਰਦੇ?
ਇਹ ਇੱਥੇ ਤੇ ਲੱਕੜ ਦਾ ਕੰਮ ਕਰਦਾ ਸੀ ਜੀ। ਤੇ ਹੁਣ 2 ਸਾਲ ਤੋਂ ਦੁਬਈ ਗਿਆ ਹੋਇਆ ਜੀ। ਦੁਬਈ ਜਾਣ ਤੋਂ ਬਾਅਦ ਵੀ ਇਹਦੇ ਜਿਹੜੀ ਸੱਸ ਸੀ ਤੇ ਮਾਸੀ ਸੱਸ, ਚਾਚੀ ਸੱਸ ਜਿਹੜੀ ਆ ਇੱਕੋ ਹੀ ਆ ਇਹ। ਇਹ ਤੇ ਇੱਕ ਇਹਦੀ ਭੂਆ ਸੱਸ ਬਬਲੀ, ਜਿਹੜੀ ਆਧੀ ਵਿਆਹੀ ਹੋਈ ਆ, ਉਹ ਤੇ ਤੰਗ ਕਰਦੇ ਸੀ ਇਹਨੂੰ ਵੀ ਤੂੰ ਏਦਾਂ ਦਾਜ ਲੈ ਕੇ ਆ, ਆਹ ਲੈ ਆ, ਉਹ ਲਿਆ। ਤੇ ਚਲੋ ਜੀ ਅਸੀਂ ਔਖੇ ਸੌਖੇ ਹੋ ਕੇ ਵੀ ਲੋਨ ਲਿਆ, ਕੁਛ ਤਾਂ ਕੀਤੀ, ਉਹਨੂੰ ਅਸੀਂ ਸਮਾਨ ਦਿੱਤਾ। ਸਮਾਨ ਦੇਣ ਤੋਂ ਬਾਅਦ ਵੀ ਫੇਰ ਰੱਖਣ ਰਖਾਉਣ ਤੋਂ ਨਾ ਬਹੁਤ ਲੜੇ ਕੀਤੇ ਇਹਨਾਂ ਨੇ, ਬਹਿਸਬਾਜ਼ੀ ਵੀ ਇੱਥੇ ਰੱਖਣਾ ਨਹੀਂ, ਉੱਥੇ ਰੱਖਣਾ। ਫੇਰ ਵੀ ਉਹਨੂੰ ਚਲੋ ਸਮਾਨ ਹੀ ਦੇ ਦਿੱਤਾ, ਰੱਖ ਲਿਆ ਤੇ ਜ਼ਿਆਦਾ ਤੰਗ ਕਰਦੇ ਰਹੇ ਉਹਨੂੰ। ਤੰਗ ਕਰਕੇ ਤੇ ਪਤਾ ਨਹੀਂ ਇਹਨਾਂ ਨੇ ਮਾਰ ਕੇ ਇਹਨੂੰ ਅੱਗ ਲਾਤੀ ਤੇ ਪਤਾ ਨਹੀਂ ਇਹਨਾਂ ਨੇ ਕਿੱਦਾਂ ਕੀਤਾ ਜੀ। ਅਸੀਂ ਜਦੋਂ ਉਹ ਰਿਕਾਰਡਿੰਗ ਸੁਣ ਕੇ ਅਸੀਂ ਸਾਨੂੰ ਸੁਣੀਆਂ, ਭੱਜ ਕੇ ਅਸੀਂ ਉੱਥੋਂ ਜੋ ਆਏ ਆ ਤੇ ਆਣ ਕੇ ਦੇਖਿਆ ਤਾਂ ਮੁੰਡਾ ਸਹਿਕਦਾ ਸੀ। ਅਸੀਂ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਪ੍ਰੀਤੀ ਕਿੱਥੇ ਆ? ਇਹ ਕਹਿਣ ਲੱਗੇ ਵੀ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਆ।
ਕਹਿਣ ਦਾ ਮਤਲਬ ਤੁਹਾਡਾ ਕਹਿਣਾ ਹੈ ਕਿ ਸੱਸ ਨੇ ਜਿਹੜਾ ਵਾ ਤੁਹਾਡੀ ਕੁੜੀ ਨੂੰ ਤੇ ਤੁਹਾਡੇ ਦੋਹਤੇ ਨੂੰ ਮਾਰ ਅੱਗ ਲਾ ਕੇ।
ਹਾਂਜੀ, ਸੱਸ ਅਸੀਂ ਜੀ ਇਹ ਚਲੋ ਕਹਿ ਸਕਦੇ ਆ ਇਹ ਇਦਾਂ ਹੀ ਹੋਈ ਆ, ਜਿੱਦਾਂ ਬੰਦਾ ਆਪ ਨੂੰ ਅੱਗ ਲਾਉਣੀ ਕਿਤੇ ਸੌਖੀ ਜੀ ਗੱਲ ਨਹੀਂ ਗੀ, ਨਾਲ ਬੱਚਾ। ਤੇ ਜਦੋਂ ਅਸੀਂ ਆਣ ਕੇ ਪੁੱਛਿਆ ਤਾਂ ਉਹ ਕੋਠੇ ਤੇ ਸੀ।
ਠੀਕ।
ਇਹਨਾਂ ਨੇ ਸਾਨੂੰ ਕੋਠੇ ਤੋਂ ਜਾਣ ਤੋਂ ਇਨਕਾਰੀ ਕੀਤੀ, ਉਹ ਪਤਾ ਹੀ ਨਹੀਂ ਕਿ ਕਹਿੰਦੇ ਕਿੱਥੇ ਆ।
ਠੀਕ।
ਅਸੀਂ ਜਦੋਂ ਕੋਠੇ ਤੇ ਜਾ ਕੇ, ਮੈਂ ਲੜਕੀ ਆ ਮੇਰੀ ਵੱਡੀ ਸੀ ਨਾਲ ਆਈ ਮੇਰੇ, ਉਹ ਜਦੋਂ ਕੋਠੇ ਚੜ੍ਹ ਕੇ ਦੇਖਿਆ ਤੇ ਉਹਦਾ ਫੋਨ ਉੱਥੇ ਪਿਆ ਸੀ। ਮੈਂ ਫੋਨ ਲਗਾਇਆ ਤੇ ਫੋਨ ਉੱਥੇ ਵੱਜਿਆ। ਉਹਨੇ ਮੈਨੂੰ ਚੱਕ ਕੇ ਕਿਹਾ ਵੀ ਡੈਡੀ, ਉਹਦਾ ਫੋਨ ਤੇ ਇੱਥੇ ਪਿਆ ਵਾ। ਜਦੋਂ ਉਹਨੇ ਫੋਨ ਕਰਦੀ ਕਰਦੀ ਨੇ ਦੂਜੇ ਅੰਦਰ ਝਾਤੀ ਮਾਰੀ ਤੇ ਪ੍ਰੀਤੀ ਮਰੀ ਪਈ ਸੀ ਤੇ ਉਹਦਾ ਲੜਕਾ ਜਿਹੜਾ ਸੀ ਉਹ ਸਹਿਕ ਰਿਹਾ ਸੀ।
ਤੇ ਕਿੰਨੇ ਸਾਲ ਦੀ ਸੀ ਪ੍ਰੀਤੀ?
ਪ੍ਰੀਤੀ 26 ਸਾਲ ਦੀ ਸੀ।
26 ਸਾਲ ਦੀ। ਤੇ ਮੁੰਡਾ?
ਬੱਚਾ ਜਿਹੜਾ ਸੀ 3 ਸਾਲ ਦਾ ਸੀ।
ਹਾਂਜੀ ਸਰ, ਇਹ ਕੀ ਮਾਮਲਾ ਸੀਗਾ ਸਾਰਾ?
ਇਹ ਜੀ ਕੱਲ ਸਾਨੂੰ ਕੋਈ 2 ਵਜੇ ਪਤਾ ਲੱਗਾ ਕਿ ਇੱਥੇ ਕੋਈ ਲੜਕੀ ਜਿਹੜੀ ਆ ਉਹ ਜਲਾ ਕੇ ਮਾਰ ਦਿੱਤੀ ਗਈ ਆ ਤੇ ਬੇਟਾ ਉਹਦਾ ਜਿਹੜਾ 3 ਕੁ ਸਾਲ ਦਾ ਸੀਗਾ, ਉਹਨੂੰ ਬਾਬਾ ਕਾਹਨ ਦਾਸ ਜੀ ਦੇ ਹਸਪੀਟਲ ਲੈ ਗਏ, ਜਿੱਥੇ ਉਹਦੀ ਵੀ ਦੌਰਾਨੇ ਇਲਾਜ ਮੌਤ ਹੋ ਗਈ। ਇਹਦੇ ਵਿੱਚ ਅਸੀਂ ਕੇਸ ਰਜਿਸਟਰਡ ਕਰਤਾ। ਕੇਸ ਰਜਿਸਟਰਡ ਕੀਤਾ ਪੰਜ ਜਣਿਆਂ ਤੇ, ਲੜਕੇ ਤੇ, ਉਹਦੇ ਲੜਕੀ ਜਿਹੜੀ ਡੈਥ ਹੋਈ ਉਹਦੇ ਹਸਬੈਂਡ ਤੇ, ਉਹਦੀ ਸੱਸ, ਸਹੁਰਾ ਔਰ ਭੂਆ ਸੱਸ ਤੇ ਮਾਸੀ ਸੱਸ।
ਇਹ ਕਿਹੜੇ ਪਿੰਡ ਦੇ ਸੀਗੇ?
ਇਹ ਕਾਲਾ ਸੰਘਿਆਂ ਚ ਆਲਮਗੀਰ ਪੈਂਦਾ, ਟਾਂਵੀ ਸਾਹਿਬ ਰੋਡ ਤੇ।
ਤੇ ਇਹ ਪਤਾ ਲੱਗ ਗਿਆ ਕਿ ਕਿਉਂ ਆਪਣੇ ਆਪ ਨੂੰ ਸਾੜਿਆ?
ਜਿਹੜੀ ਆਪਣੇ ਸਹੁਰਿਆਂ ਤੋਂ ਦੁਖੀ ਸੀ ਇਹ, ਵੀ ਆਪਣਾ ਹਸਬੈਂਡ ਇਹਦਾ ਵਿਦੇਸ਼ ਦੁਬਈ ਦੇ ਵਿੱਚ ਆ। ਇਹਨਾਂ ਦੋਨਾਂ ਦਾ ਆਪਸ ਵਿੱਚ ਕੋਈ ਡਿਸਪਿਊਟ ਚੱਲਦਾ ਸੀ, ਉਹਦੇ ਤੋਂ ਦੁਖੀ ਹੋ ਕੇ ਇਹਨੇ ਆਪਣੇ
ਤੇ ਕਿੰਨੇ ਕੁ ਸਾਲ ਦੀ ਉਮਰ ਸੀਗੀ?
ਲੜਕੀ ਦੀ ਉਮਰ ਹੈਗੀ ਪ੍ਰੀਤੀ ਦੀ 26, 26 ਸਾਲ।
ਹਾਂਜੀ।
ਔਰ ਜਿਹੜਾ ਬੱਚਾ ਪਲਵਿੰਦਰ ਸਿੰਘ ਉਰਫ ਬੇਬੀ ਜਿਹੜਾ, ਉਹਦੀ ਉਮਰ 3 ਸਾਲ।
ਇਹ ਦੋਨਾਂ ਦੀ ਮੌਤ ਹੋ ਚੁੱਕੀ ਹੈ?
ਦੋਨਾਂ ਦੀ ਡੈਥ।
ਠੀਕ ਹੈ।
ਤੇ ਅਸੀਂ ਕਾਰਵਾਈ ਜਿਹੜਾ ਕੇਸ ਰਜਿਸਟਰਡ ਕਰਤਾ ਤੇ ਦੋਨਾਂ 'ਚ ਦੋ ਦੋਸ਼ੀ ਅਰੈਸਟ ਕਰ ਲਏ ਸੀ, ਬਾਕੀਆਂ ਨੂੰ ਜਲਦੀ ਅਰੈਸਟ ਕੀਤਾ ਜਾਵੇਗਾ।